ਹਾਂਜੀ ਦੋਸਤੋ, ਸਵਾਗਤ ਆ ਵਲੌਗ ਦੇ ਵਿੱਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਸੋ ਘਰੋਂ ਨਿਕਲਿਆ ਸੀ, ਫੈਕਟਰੀ ਤੱਕ ਆਉਂਦੇ ਆਉਂਦੇ ਆਪਾਂ ਨੂੰ ਕਾਫੀ ਆ ਜਿਹੜਾ ਉਹ ਹਨੇਰਾ ਹੋ ਚੁੱਕਿਆ ਤੇ ਆਉਂਦੇ ਹੀ ਆਪਾਂ ਨੇ ਕੀ ਕੀਤਾ, ਆਪਣੀ ਫੇਵਰੇਟ ਸੇਬ ਭਾਜੀ। ਸੋ ਫੇਵਰੇਟ ਕਹਿ ਲਓ ਜਾਂ ਲੇਟ ਫੇਟ ਦੀ ਆਪਸ਼ਨ ਆ ਜਿਹੜੀ ਕਿ ਜਲਦੀ ਬਣ ਜਾਵੇ ਜਾਂ ਜਲਦੀ ਤਿਆਰ ਹੋ ਜਾਵੇ, ਉਹ ਹੁੰਦੀ ਹੈ ਜੀ ਡਰਾਈਵਰਾਂ ਕੋਲੇ ਸੇਬ ਭਾਜੀ। ਚਲੋ ਟਰਾਂਸਪੋਰਟਰ ਨੇ ਸਾਨੂੰ ਕਹਿਤਾ ਸੀ, ਕਹਿੰਦਾ ਗੱਡੀ ਤੁਹਾਡੀ ਹੋ ਜਾਣੀ ਆ ਰਾਤ ਨੂੰ ਲੋਡ, ਤੇ ਆਪਾਂ ਨੰਬਰ ਵਗੈਰਾ ਲਗਵਾਇਆ। ਨੰਬਰ ਲਗਵਾਉਣ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਬਾਈ ਜੀ ਤੁਹਾਡੇ ਮੂਹਰੇ ਗੱਡੀਆਂ ਜਿਹੜੀਆਂ ਉਹ ਤਿੰਨ ਚਾਰ ਖੜੀਆਂ ਨੇ ਆਲਰੇਡੀ। ਸਾਰੀਆਂ ਗੱਡੀਆਂ ਜਿਹੜੀਆਂ ਇਹ ਸਵੇਰੇ ਲੋਡ ਹੋਣਗੀਆਂ, ਰਾਤ ਨੂੰ ਕੋਈ ਲੋਡਿੰਗ ਵੋਡਿੰਗ ਨਹੀਂ ਹੁੰਦੀ ਤੇ ਆਪਦਾ ਖਾਣਾ ਵਾਣਾ ਖਾਓ, ਆਰਾਮ ਨਾਲ ਸੌਂ ਜਾਓ। ਠੀਕ ਆ ਜੀ। ਸੋ ਉਸ ਤੋਂ ਬਾਅਦ ਆਪਾਂ ਜਿਹੜਾ ਖਾਣਾ ਵਾਣਾ ਕਰ ਲਿਆ ਸਟਾਰਟ ਤੇ ਤੇਲ ਦੀ ਬੋਤਲ ਆਪਾਂ ਕਰਤੀ ਮੂਧੀ, ਕਿਉਂਕਿ ਖਤਮ ਹੋਈ ਪਿਆ ਸੀ। ਵੈਸੇ ਆਪਣੇ ਕੋਲੇ ਨਵੀਂ ਬੋਤਲ ਪਈ ਸੀ, ਉਹ ਮੁੱਧੀ ਇਸ ਕਰਕੇ ਧਰਤੀ ਕਿ ਥੋੜਾ ਬਹੁਤਾ ਜਿਹੜਾ ਉਹਦੇ 'ਚ ਤੇਲ ਆ ਉਹਨੂੰ ਆਪਾਂ ਯੂਜ਼ ਕਰ ਸਕੀਏ, ਉਹ ਸਾਰਾ ਥੱਲੇ ਆ ਜਿਹੜਾ ਇੱਕ ਥਾਵੇਂ ਇਕੱਠਾ ਹੋ ਜਾਏ। ਤੇ ਤਾਰੀ ਬਹਿ ਕੇ ਲੱਗਿਆ ਹੋਇਆ ਆਟਾ ਗੁੰਨਣ। ਮੈਂ ਉਹਨੂੰ ਆਖਿਆ ਜੀ, ਮੈਂ ਕਿਹਾ ਬਕਸੇ ਤੇ ਰੱਖ ਕੇ ਗੁੰਨ ਲਾ। ਕਹਿੰਦਾ ਨਾ ਜੀ, ਆਪਾਂ ਤਾਂ ਥੱਲੇ ਹੀ ਠੀਕ ਆ, ਇੱਥੇ ਖੱਬਲਾਂ ਤੇ ਬਹਿ ਕੇ ਮਜ਼ਾ ਆਉਂਦਾ। ਮੈਂ ਕਿਹਾ ਚੱਲ ਤੇਰੀ ਮਰਜ਼ੀ ਆ। ਲਓ ਵੀ ਮਿੱਤਰੋ, ਡਰਾਈਵਰਾਂ ਦੀ ਫੇਵਰੇਟ ਸੇਬ ਭਾਜੀ, ਕਿਉਂਕਿ ਅਣਸਰਦੇ ਦਾ ਸਰਾਮ ਹਨਾ। ਵੈਸੇ ਡਰਾਈਵਰਾਂ ਦੀ ਫੇਵਰੇਟ ਇਸ ਕਰਕੇ ਹੁੰਦੀ ਆ ਕਿਉਂਕਿ ਹੋਟਲਾਂ ਤੇ ਆ ਜਿਹੜਾ ਵੀ ਉਹ ਤਾਜ਼ਾ, ਜੇ ਅਸੀਂ ਤਾਜ਼ਾ ਮਹਿਸੂਸ ਕਰ ਸਕਦੇ ਹਾਂ ਕਿ ਅਸੀਂ ਤਾਜ਼ਾ ਖਾਣਾ ਹਨਾ, ਸੋ ਤਾਜ਼ੀ ਇੱਕ ਸੇਬ ਭਾਜੀ ਵੀ ਹੁੰਦੀ ਆ। ਤੇ ਜਾਂ ਫਿਰ ਸਾਡੇ ਲਈ ਇੱਕ ਆਪਸ਼ਨ ਹੋਰ ਹੁੰਦੀ ਆ, ਜੇ ਅਸੀਂ ਆਪ ਖਾਣਾ ਬਣਾਉਂਦੇ ਆ ਵੀ ਲੇਟ ਆ ਤਾਂ ਲੇਟ ਆਪਾਂ ਕੀ ਕਰੀਏ, ਸੇਬ ਭਾਜੀ ਜਲਦੀ ਬਣ ਜੂ ਬਾਈ, ਬਣਾਓ ਹਨਾ। ਸੋ ਸਾਡੀ ਫੇਵਰੇਟ ਸੇਬ ਭਾਜੀ। ਕਿਵੇਂ ਬਣੀ ਤਾਰੀ? ਬਹੁਤ ਟੇਸਟੀ, ਬਹੁਤ ਟੇਸਟੀ ਆ। ਸੋ ਸਵਾਦ ਬਹੁਤ ਬਣੀ ਆ ਹਨਾ। ਤੇ ਬਾਕੀ ਰੋਟੀਆਂ ਇੱਕ ਦੋ ਤਾਰੀ ਨੇ ਪੇੜੇ ਮੋਟੇ ਕਰਦੇ ਸੀ। ਆ ਦੇਖੋ, ਇਹ ਥੋੜੀਆਂ ਹੋ ਗਈਆਂ ਐਂ ਜੇ ਮੱਚ ਮੁੱਚ ਗਈਆਂ, ਬਾਕੀ ਹਨੇਰੇ ਦਾ ਕੰਮ ਆ। ਤੇ ਬਾਕੀ ਆਹ ਰੋਟੀਆਂ ਤੁਸੀਂ ਦੇਖ ਸਕਦੇ ਹੋ, ਇਹ ਪੂਰੀਆਂ ਘੈਂਟ ਆ ਗੱਲਬਾਤ ਆ। ਘਿਓ ਘੂ ਲਾ ਕੇ ਅਸੀਂ ਪ੍ਰਸ਼ਾਦਾ ਪਾਣੀ ਛਕੀ ਜਾਂਦੇ ਆ ਜੀ। ਇਸ ਤੋਂ ਬਾਅਦ ਭਰਾਵੋ ਗੁੱਡ ਨਾਈਟ ਆ ਜੀ। ਠੀਕ ਆ ਜੀ। ਅਗਰ ਤੁਸੀਂ ਵੀ ਸਾਡੇ ਵਾਂਗੂ ਕਰਦੇ ਹੋ ਵੀ ਲੇਟ ਫੇਟ ਤਾਂ ਸੇਬ ਭਾਜੀ ਦੇਖੋ, ਇਹਦੇ 'ਚ ਧਨੀਆ ਖੁੱਲਾ ਡੁੱਲਾ ਪਾਇਆ ਹੋਇਆ, ਘਿਓ ਅਸੀਂ ਥੋੜੀ ਪਤਲੀ ਰੱਖੀ ਆ, ਕਿਉਂਕਿ ਜੇ ਅਸੀਂ ਕਰੜੀ ਜਿਹੀ ਰੱਖਦੇ ਨਾ ਫਿਰ ਮੈਗੀ ਵਾਲਾ ਫੀਲ ਆਉਣ ਲੱਗ ਜਾਂਦਾ ਸਾਨੂੰ। ਠੀਕ ਆ ਜੀ। ਸੋ ਲਵ you, ਕੋਈ ਗੱਲ ਨਹੀਂ ਬਾਈ, ਮਿਲਦੇ ਆ ਅੱਗੇ। ਲਓ ਵੀ ਦੋਸਤੋ, ਅਗਲੀ ਸਵੇਰ ਜਾਣੀ ਕਿ ਮਾਰਨਿੰਗ ਹੋ ਚੁੱਕੀ ਆ। ਸੋ ਆਪਾਂ ਚਾਹ ਬਣਾ ਲਈ ਸੀ, ਚਾਹ ਬਣਾ ਕੇ ਆਪਾਂ ਨਾਲ ਹੀ ਆ ਜਿਹੜਾ ਉਹ ਰੋਟੀਆਂ ਦਾ ਕੰਮ ਆ ਜਿਹੜਾ ਸਟਾਰਟ ਕਰ ਦੇਵਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਆਪਾਂ ਰੋਟੀਆਂ ਜਿਹੜੀਆਂ ਲਾਉਣੀਆਂ ਸਟਾਰਟ ਕਰਤੀਆਂ ਤੇ ਤਾਰੀ ਆ ਉਹ ਪੇੜੇ ਕਰ ਕਰ ਦੇਈ ਜਾਂਦਾ। ਤਾਰੀ ਦਾ ਇੰਨਾ ਕੁ ਕੰਮ ਹੀ ਹੁੰਦਾ, ਇੱਕ ਆਟਾ ਗੁੰਨਣਾ ਤੇ ਇੱਕ ਮੈਨੂੰ ਪੇੜੇ ਕਰ ਕਰ ਦੇਈ ਜਾਣੇ। ਠੀਕ ਆ। ਸੋ ਰੋਟੀ ਥੱਲਣੀ, ਵੇਲਣੀ, ਰਾੜਨੀ, ਸੋ ਸਾਰਾ ਕੰਮ ਆਪਾਂ ਆਪ ਹੀ ਸਾਂਭਦੇ ਹਾਂ। ਠੀਕ ਆ। ਤੇ ਵਧੀਆ ਘਿਓ ਘੂ ਲਾ ਕੇ ਆਪਾਂ ਐ ਨਹੀਂ ਸ਼ੌਂਕ ਨਾਲ। ਆਹ ਦੇਖੋ ਡੱਬਾ ਇੱਧਰ ਰੱਖਿਆ ਨਾ ਘਿਓ ਵਾਲਾ। ਠੀਕ ਆ ਜੀ। ਦੇਸੀ ਘਿਓ ਗੱਡੀ ਦੇ ਵਿੱਚ ਮੱਖਣ, ਇਹ ਚੀਜ਼ਾਂ ਸਾਰੀਆਂ ਅਵੇਲੇਬਲ ਰੱਖਦੇ ਹਾਂ ਆਪਾਂ, ਕਿਉਂਕਿ ਜਦੋਂ ਆਪ ਹੀ ਖਾਣਾ ਬਾਈ ਹੈ ਨਾ, ਜੇ ਤਾਂ ਉੱਦਾਂ ਦੀ ਖਾਣਾ ਫਿਰ ਤਾਂ ਹੋਟਲਾਂ 'ਤੇ ਖਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ ਨਾ। ਜੇ ਆਪ ਬਣਾ ਕੇ ਖਾਣਾ ਤਾਂ ਵਧੀਆ ਖਾਓ। ਠੀਕ ਹੈ ਜੀ। ਫਿਰ ਸਾਨੂੰ ਪਤਾ ਵੀ ਸਾਡਾ ਨੰਬਰ ਆ ਜਾਣਾ ਤੇ ਤਾਂ ਕਰਕੇ ਅਸੀਂ ਜਿਹੜਾ ਉਹ ਜਲਦੀ ਪਹਿਲੀ ਚਾਹ ਦੇ ਨਾਲ ਹੀ ਸਵੇਰੇ, ਹਾਲੇ ਧੁੱਪ ਨਿਕਲੀ ਨਹੀਂ ਸੀ, ਹਲਕੀ ਹਲਕੀ ਜਿਹੀ ਧੁੱਪ ਨਿਕਲੀ ਹੋਈ ਆ।
ਤੇ ਜਦੋਂ ਹੀ ਸਾਡਾ ਕੰਮ ਸਮਾਪਤ ਹੋਇਆ ਰੋਟੀਆਂ ਵਾਲਾ, ਤੇ ਫਿਰ ਅਸੀਂ ਸੋਚਿਆ ਵੀ ਚਲੋ ਖਾਣ ਵਾਲਾ ਕੰਮ ਆ ਜਿਹੜਾ ਉਹ ਵੀ ਆਪਾਂ ਨਿਬੇੜ ਹੀ ਦਿੰਦੇ ਹਾਂ, ਕਿਉਂਕਿ ਰਾਤ ਵਾਲੀ ਸੇਬ ਭਾਜੀ ਪਈ ਸੀ ਤੇ ਅਸੀਂ ਰੋਟੀਆਂ ਲਾਹ ਕੇ ਬਸ ਹਾਲੇ ਸਬਜ਼ੀ ਪਾਉਣ ਹੀ ਲੱਗੇ ਸੀ, ਕੁੱਕਰ ਚੱਕੇ ਹੀ ਸੀ ਗਰਮ ਕਰਕੇ, ਤੇ ਜਾਨੂੰ ਫੋਨ ਦੀ ਬੈਲ ਵੱਜੀ।
हेलो, बहत्तर अट्ठाईस वाले बोल रहे हो? आपकी गाड़ी का नंबर आ चुका है, अंदर लेकर आइए।
ਲੋ ਜੀ ਬਾਬੇ, ਉਹ ਕੰਡਾ ਹੋ ਗਿਆ ਸੀ ਆਪਣਾ ਤੇ ਪ੍ਰਸ਼ਾਦਾ ਪਾਣੀ ਆਪਾਂ ਨੇ ਛਕ ਲਿਆ ਸੀ, ਠੀਕ ਆ ਜੀ। ਤੇ ਗੱਡੀ ਆਪਣੀ ਆ ਜਿਹੜੀ ਲੱਗ ਗਈ ਆ ਲੋਡ ਹੋਣ, ਤਿੰਨ ਧਾਂਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹੁਣ ਵਿਚਾਲ ਦੀ ਪਤਾ ਨਹੀਂ ਕਿੱਧਰ ਵਗ ਗਏ ਉਹਦੇ, ਲੱਗਦਾ ਰੋਟੀ ਪਾਣੀ ਛਕਣ ਗਏ ਹੋਣਗੇ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਆ ਕੇ ਫੇਰ ਆ ਜਿਹੜੀ ਟੋਲੀ ਉਹ ਲੱਗ ਚੁੱਕੀ ਆ ਗੱਡੀ ਲੋਡ ਕਰਨ ਵਾਸਤੇ। ਸੋ ਕਹਿੰਦੇ ਇੱਕ ਘੰਟੇ 'ਚ ਭਰ ਦਿਆਂਗੇ, ਕਰਦੇ ਕਰਾਉਂਦੇ ਪਤੰਦਰਾਂ ਨੇ ਸਵੇਰ ਦੇ ਲੱਗੇ ਬਾਈ ਜੇ ਆਥਣ ਜਿਹੜਾ ਉਹ ਸਾਨੂੰ ਕਰਵਾਈ ਦਿੱਤਾ ਚਾਰ ਵਜੇ, ਤੇ ਅਸੀਂ ਇੱਥੇ ਐਂ ਬੈਠੇ ਹਾਂ ਜਿਵੇਂ ਭੋਗ ਤੇ ਆਏ ਹੁੰਦੇ ਹਾਂ। ਦੇਖੋ ਧਾਰੀ ਦੇਖ ਕਿਵੇਂ ਝਾਕਦਾ। ਹਾਂਜੀ ਮਿੱਤਰੋ, ਗੱਡੀ ਹੋ ਚੁੱਕੀ ਹੈ ਜੀ ਆਪਣੀ ਲੋਡ ਤੇ ਤਰਪਾਲਾਂ ਵਗੈਰਾ ਪਾ ਲੀਆਂ ਤੇ ਕਾਗਜ਼ ਆ ਜਿਹੜੇ ਉਹ ਆਪਾਂ ਨੂੰ ਮਿਲ ਚੁੱਕੇ ਨੇ, ਠੀਕ ਆ। ਤੇ ਹਨੇਰਾ ਕਾਫੀ ਹੋ ਚੁੱਕਿਆ, ਸੋ ਹੁਣ ਆਪਾਂ ਹੁੰਨੇ ਆ ਜੀ ਰਵਾਨਾ, ਠੀਕ ਆ ਜੀ। ਸੋ ਬਲੌਗ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ, ਬਾਕੀ ਕਮੈਂਟ ਕਰਿਓ ਤੇ ਨਾਲ ਉਹ ਗੱਲ ਚੇਤਾ ਰੱਖਿਓ ਕਿ ਮੈਨੂੰ ਗਾਈਡ ਜ਼ਰੂਰ ਕਰਦੇ ਰਹੋ, ਕਿਉਂਕਿ ਕਾਫੀ ਦੇਰ ਬਾਅਦ ਆ ਜਿਹੜਾ ਮੈਂ ਜਾ ਰਿਹਾ, ਠੀਕ ਆ ਜੀ। ਸੋ ਜ਼ਰੂਰ ਬਾਈ, ਮਿਲਦੇ ਆ ਬਲੌਗ ਦੇ ਵਿੱਚ ਅੱਗੇ।